ਲੈ ਵੀ ਮਿੱਤਰੋ, ਹਰੇਕ ਕਿਸਾਨ ਭਰਾ ਦਾ ਸਵਾਲ ਹੁੰਦਾ ਵੀ ਅੱਜ ਦੇ ਟਾਈਮ ਦੇ ਵਿੱਚ ਪਸ਼ੂਆਂ ਦੇ ਵਿੱਚੋਂ, ਮੱਝਾਂ ਦੇ ਵਿੱਚੋਂ ਕੁਝ ਬਚਦਾ ਨਹੀਂ ਹਨਾ, ਵੀ ਜੇ ਦੋ ਤਿੰਨ ਪਸ਼ੂ ਰੱਖ ਲਈਏ ਵੀ ਉਹਨਾਂ ਦਾ ਦਾਣਾ ਚਾਰਾ ਪੂਰਾ ਹੁੰਦਾ, ਵੀ ਕੁਝ ਵੀ ਨਹੀਂ ਬਚਦਾ। ਇਹ ਮਨਾਂ ਦੇ ਵਿੱਚ ਕਿਸਾਨ ਭਰਾਵਾਂ ਦੇ ਵਹਿਮ ਆ। ਤੁਹਾਡਾ ਅੱਜ ਉਹੀ ਵਹਿਮ ਕੱਢਣਾਗਾ ਵੀ ਪਸ਼ੂਆਂ ਦੇ ਵਿੱਚ ਕਿਵੇਂ ਬਚਦਾ ਤੇ ਪੈਸੇ ਬਚਣ ਲਾ ਵੀ ਦਵਾਂਗੇ ਤੇ ਚੰਗੀ ਖੁਰਾਕ ਬਾਰੇ ਵੀ ਦੱਸਾਂਗੇ। ਕਾਪੀ ਪੈਨ ਲੈ ਕੇ ਨੋਟ ਕਰ ਲਿਓ ਤਰੀਕਾ, ਕੱਲੀ ਕੱਲੀ ਗੱਲ ਲਿਖ ਲਿਓ ਵੀ ਕਿਵੇਂ ਕਿਹੜੀ ਚੀਜ਼ ਕਦੋਂ ਪਾਉਣੀ ਆ। ਤੁਸੀਂ ਕਦੇ ਪਸ਼ੂਆਂ ਦੇ ਵਿੱਚੋਂ ਘਾਟਾ ਨਹੀਂ ਖਾਂਦੇ, ਨਫੇ ਮਿਲਣਗੇ। ਕਿਉਂ ਹਰੀ, ਗੱਲ ਸਹੀ ਹੈ ਨਾ?
ਹਾਂ ਬਾਈ, ਬਿਲਕੁਲ ਸਹੀ ਆ।
ਤੇ ਜਿਵੇਂ ਅੱਜ ਦੇ ਟਾਈਮ 'ਚ ਹਰੇਕ ਘਰੇ ਯਾਰ ਕੋਈ ਨਾ ਪਸ਼ੂ ਬਹੁਤ ਹੀ ਘੱਟ ਗਏ ਲੋਕ ਰੱਖਣੇ ਹਨਾ, ਮੁੱਲ ਦਾ ਦੁੱਧ ਲੈਂਦੇ ਨੇ।
ਹਾਂ, ਬਾਹਲੇ ਘਟ ਗਏ
ਉਹ ਹੁਣ ਤੈਨੂੰ ਪਤਾ ਵੀ ਮੁੱਲ ਦਾ ਦੁੱਧ ਬਣਦਾ ਕਿਵੇਂ ਆ।
ਬਾਈ। ਦੇਖ, ਆਪਾਂ ਤਾਂ ਇਹੀ ਕਹਿਣਾ ਚਾਹਾਂਗੇ harinder ਵੀ ਦੋ ਤਿੰਨ ਪਸ਼ੂ ਹਰੇਕ ਘਰ ਦੇ ਹੋਣ।
ਹਾਂ ਹਾਂ ਬਾਈ, ਮੈਂ ਤੈਨੂੰ ਵਿਚਲੀ ਗੱਲ ਦੱਸਦਾ ਵੀ ਵਿੱਚ ਲੋਕ ਮੇਰੇ ਭਰਾ ਕਹਿ ਦਿੰਦੇ ਨੇ ਵੀ ਮੱਝਾਂ ਦੇ ਵਿੱਚੋਂ ਕੁਝ ਬਚਦਾ ਨਹੀਂ।
ਹੂੰ ਹੂੰ ਹਾਂ
ਮੈਂ ਪਰਮਾਤਮਾ ਦੀ ਸਹੁੰ ਖਾ ਕੇ ਕਹਿਣਾ ਹਰੀ, ਅੱਜ ਮੈਂ ਐਡਾ ਹੋ ਗਿਆ, ਮੈਂ ਮਾਸਟਰ ਡਿਗਰੀ ਕਰ ਗਿਆ ਪੜ੍ਹਾਈ 'ਚ ਲਾਇਬ੍ਰੇਰੀਅਨ ਦੀ।
ਹੂੰ ਹੂੰ ਹਾਂ ਹੂੰ ਹਾਂ ਹਾਂ
ਮੇਰੇ ਪਿਓ ਨੇ, ਮੇਰੀ ਮਾਂ ਨੇ ਸਾਨੂੰ ਦੋਵਾਂ ਭਰਾਵਾਂ ਨੂੰ ਪਸ਼ੂਆਂ ਦੇ ਸਿਰ ਤੋਂ ਪੜ੍ਹਾਇਆ, ਪਸ਼ੂਆਂ ਦੇ ਸਿਰ ਤੋਂ ਸਾਡਾ ਲੀੜੇ ਲੱਤੇ ਆਉਂਦੇ ਰਹੇ।
ਹਾਂ, ਪਸ਼ੂਆਂ ਦੇ ਸਿਰ ਤੋਂ ਹੀ ਘਰ ਚੱਲਦਾ, ਤੂੰ ਇਹ ਕਹਿਣ ਦਾ ਭਾਵ ਆ।
ਹਾਂ, ਤੇ ਜ਼ਮੀਨ ਸਾਡੇ ਲਈ 5.5 ਕਿੱਲੇ ਸੀ, ਤੈਨੂੰ ਪਤਾ ਉਹਦੀ ਆਮਦਨ ਕਿੰਨੀ ਕੁ ਹੁੰਦੀ ਆ।
ਹਾਂ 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 ਹਾਂ
ਤੇ ਪਸ਼ੂਆਂ ਦੇ ਸਿਰ ਤੋਂ ਹੀ ਮੇਰਾ ਅੱਜ ਛੋਟਾ ਭਰਾ ਬਾਹਰ ਆਗਾ, ਉਹ 'ਤੇ ਪੈਸੇ ਲਾ ਕੇ ਅਸੀਂ ਬਾਹਰ ਭੇਜਿਆ ਤੇ ਮੈਂ ਮਾਸਟਰ ਡਿਗਰੀ ਆਪਦੀ ਲਾਇਬ੍ਰੇਰੀਅਨ ਦੀ ਕੰਪਲੀਟ ਕੀਤੀ।
ਹਾਂ ਹੂੰ
ਕਾਹਦੇ ਸਿਰ ਤੋਂ? ਪਸ਼ੂਆਂ ਦਾ ਦੁੱਧ ਪਾ ਕੇ।
ਪਸ਼ੂਆਂ ਦੇ ਸਿਰ। ਹੂੰ
ਚਲ ਅੱਜ ਦੇ ਟਾਈਮ 'ਚ ਮੈਂ ਪਸ਼ੂ ਥੋੜ੍ਹੇ ਜਿਹੇ ਘਟਾਤੇ, ਪਹਿਲਾਂ ਸਾਡੇ ਲਈ 6-7 ਮੈਸਾਂ ਹੁੰਦੀਆਂ ਸੀ।
ਹਾਂ, ਘਟਾਤੇ ਕਿਉਂ ਪਤਾ ਕੀ ਹੈਗਾ harinder, ਉਦੋਂ ਤੁਸੀਂ ਛੋਟਾ ਵੀ ਇੱਥੇ ਸੀਗਾ, ਤੇਰਾ ਪਿਓ ਵੀ ਜਿਉਂਦਾ ਸੀਗਾ।
ਹਾਂ ਹਾਂ ਹਾਂ
ਫਿਰ ਹੁਣ ਜਦੋਂ ਤੁਸੀਂ ਰਹੀ ਦੋ ਮਾਂ ਪੁੱਤ ਗਏ ਉਹ ਕੈਨੇਡਾ ਚ ਪਾ ਕੇ, ਤਾਂ ਤੁਸੀਂ ਪਸ਼ੂ ਘਟਾਉਣੀ ਨੇ ਨਾ ਫਿਰ।
ਹਾਂ, ਤੇ ਵਿੱਚ ਹੁਣ ਮੇਰੇ ਭਰਾਵਾਂ ਦੇ ਸਵਾਲ ਕੀ ਹੁੰਦੇ ਨੇ ਵੀ ਬਾਈ ਪਸ਼ੂਆਂ ਨੂੰ ਪਾਈਏ ਕੀ, ਵੀ ਦੁੱਧ ਕਿਵੇਂ ਵਧਣਗੇ, ਵੀ ਯਾਰ ਇਹ ਤਾਂ 3-3 4-4 ਲੀਟਰ ਦਾ ਸੱਜਣਾ ਸੂਈਆਂ ਮੈਸਾਂ ਦੁੱਧ ਦਿੰਦੀਆਂ ਨੇ।
ਹੂੰ ਹਾਂ
ਬਾਈ ਦੁੱਧ ਦੇਣਗੀਆਂ 14-1400 ਰੁਪਈਆ, 15-1500 ਰੁਪਈਆ ਤੁਸੀਂ ਗੱਟੇ ਤੇ ਲਾਏ ਆਉਣਾ, ਜਿਹੜੇ ਤੇ ਉਹ ਇਕੱਲਾ ਤੁਹਾਨੂੰ ਗੁੱਲੀ ਡੰਡਾ ਪੀਹ ਕੇ ਦਿੰਦੇ ਨੇ, ਤੁਸੀਂ ਅਸਲੀ ਖੁਰਾਕ ਹੀ ਨਹੀਂ ਪਾਉਂਦੇ।
ਹਾਂ ਹੂੰ ਹਾਂ
ਮੈਂ ਜਿਵੇਂ ਕਿਹਾ ਸੀ ਵੀ ਕਾਪੀ ਪੈਨ ਲੈ ਲਓ, ਕੱਲੀ ਕੱਲੀ ਚੀਜ਼ ਨੋਟ ਕਰਾਉਣੇ ਹੋ ਤੇ ਵੀਡੀਓ ਦੇ ਵਿੱਚ ਬਣੇ ਰਹੋ, ਪਾਉਣਾ ਕੀ ਆ ਤੁਸੀਂ ਪਸ਼ੂਆਂ ਨੂੰ।
ਹੂੰ
ਤੇ ਲੈ ਵੀ ਮਿੱਤਰੋ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਵੀ ਨਾ ਕੀ ਚੀਜ਼ ਪਾਉਣੀ ਆ ਆਪਾਂ ਪਸ਼ੂਆਂ ਨੂੰ, ਉਹ ਦੱਸਦੇ ਆ ਜਿਹੜੀ ਮੈਂ ਆਪਦੇ ਘਰੇ ਪਾਉਣਾ।
ਹੂੰ
ਤੇ ਤੁਸੀਂ ਫੀੜਾ ਵੀ ਪਾਉਣੇ ਹੋ, ਜੇ 1600 ਦਾ ਗੱਟਾ ਪੈਂਦਾ, ਮੈਂ ਬਾਏ ਨੇਮ ਕਿਸੇ ਦਾ ਕੰਪਨੀ ਦਾ ਨਾਂ ਨਹੀਂ ਲੈਂਦਾ, 1600 ਦਾ ਗੱਟਾ ਹੈਗਾ, 3200 ਰੁਪਏ ਕੁਇੰਟਲ ਪੈਂਦੀ ਆ।
ਹੂੰ ਹੂੰ
ਉਹਦੇ ਵਿੱਚ ਖਬਰਾਂ ਕੀ ਪਾਇਆ ਹੁੰਦਾ, ਕਈ ਮੇਰੇ ਵੀਰ ਚੱਕੀਆਂ ਤੇ ਜਾਂਦੇ ਨੇ, 1500 ਦਾ ਗੱਟਾ, 1400 ਦਾ ਗੱਟਾ ਗੁੱਲੀ ਡੰਡੇ ਪੀਹ ਕੇ ਤੁਹਾਨੂੰ ਦੇ ਦਿੰਦੇ ਨੇ, ਉਹਦੇ ਵਿੱਚ ਤੁਹਾਨੂੰ ਪਤਾ ਨਹੀਂ ਕੀ ਪਾਇਆ ਹੋਇਆ।
ਹਾਂ ਹੂੰ
ਠੀਕ ਆ, ਤੁਹਾਡੀਆਂ ਮੈਸਾਂ ਸਮੇਂ ਸਿਰ ਗੱਭਣ ਹੋਣਗੀਆਂ ਤੇ ਦੁੱਧ ਪੂਰਾ ਵਧੀਆ ਦੇਣਗੀਆਂ। ਕੀ ਕਰਨਾ, ਇਹ ਜਿਹੜਾ ਹੈਗਾ ਇਹ ਦਾਣਾ ਹੈਗਾ 1 ਕੁਇੰਟਲ ਦਾ ਤੁਸੀਂ ਤਿਆਰ ਕਰ ਸਕਦੇ ਹੋ। ਹਰੀ ਮਾੜਾ ਪਿੱਛੇ ਨੂੰ ਹੋ ਜਾ।
ਠੀਕ ਹੈ।
ਤੁਸੀਂ 1 ਕੁਇੰਟਲ ਇਹ ਦਾਣੇ ਦਾ ਫਾਰਮੂਲਾ ਤੁਸੀਂ ਉਹ ਤਿਆਰ ਕਰ ਸਕਦੇ ਹੋ। ਸਭ ਤੋਂ ਪਹਿਲਾਂ ਲੈਣੀ ਆ ਤੁਸੀਂ ਕਣਕ। ਕਣਕ ਲੈਣੀ ਆ 50 ਕਿੱਲੋ।
ਵਿੱਚ ਮੇਰੇ ਭਰਾ ਕਹਿ ਦੇਣਗੇ ਵੀ ਤੂੰ 1200 ਰੁਪਈਆ ਕਣਕ ਦਾ ਲਾਇਆ। ਬਈ ਮੈਂ 1200 ਤਾਂ ਲਾਇਆ, ਜਦੋਂ ਆਪਾਂ ਪਿੱਛੇ ਕਣਕ ਵੇਚੀ ਸੀ ਆਪਾਂ 2400 ਦੇ ਹਿਸਾਬ ਨਾਲ ਵੇਚੀ ਸੀ। ਜੱਟਾਂ ਦੀ ਆਪਣੀ ਤਾਂ 2400 ਨਹੀਂ ਰਹੀ ਸੀ। ਜੇ ਕਣਕ 50 ਕਿਲੋ 1200 ਦੀ ਹੋ ਗਈ, ਇਦੋਂ ਬਾਅਦ ਮੱਕੀ ਲਾ ਲਓ 10 ਕਿਲੋ 25 ਰੁਪਏ ਕਿਲੋ, ਮੈਂ ਪੂਰਾ ਵਧੀਆ ਰੇਟ ਲਾਇਆ। 250 ਦੀ ਮੱਕੀ ਹੋ ਗਈ। ਸਰੋਂ ਲਾ ਲਓ 10 ਕਿਲੋ, ਠੀਕ ਆ, ਇਹ ਇੱਕ ਕੁਆਂਟਲ ਦਾ ਸਰੋਂ 10 ਕਿਲੋ। ਸੋਲੇ ਦਾ ਸਿਲਕਾ, ਜਿਹੜੇ ਸੋਲਿਆਂ ਦਾ ਸਿਲਕਾ ਜਿਹਾ ਨਹੀਂ ਹੁੰਦਾ, ਉਹ ਵੀ ਲਗਭਗ 30 ਤੋਂ 35 ਰੁਪਏ ਕਿਲੋ ਹੁੰਦਾ ਗਾ।
ਕਾਲੇ ਛੋਲਿਆਂ ਦਾ ਛਿਲਕਾ।
ਕਾਲੇ ਛੋਲਿਆਂ ਦਾ ਸਿਲਕਾ ਉਹ ਵੀ 10 ਕਿਲੋ। ਬੜੇਵੇਂ ਲੈ ਲਓ 5 ਕਿਲੋ, 40 ਕੁ ਰੁਪਏ, 38 ਰੁਪਏ, 35, 36 ਰੁਪਏ, 40 ਦੇ ਵਿੱਚ ਵਿੱਚ ਹੁੰਦਾ ਬੜੇਵੇਂ ਹੋ ਗਏ।
ਬਾਈ ਇੱਥੇ ਕਿਤੇ ਮਿਲ ਜਾਂਦੇ ਆ।
ਤੇ ਜੇ ਤੁਸੀਂ ਗੁੱਲੀ ਡੰਡਾ ਪਾਉਣਾ ਜਾਂ ਚੌਲਾਂ ਦੀ ਕਿਣਕੀ ਪਾ ਲਓ, ਇਹ ਵੀ ਬਾਹਲਾ ਨਹੀਂ ਪਾਉਣਾ, 10 ਕਿਲੋ ਹੀ ਪਾਉਣਾ।
ਹੂੰ
ਜਾਂ ਗੁੱਲੀ ਡੰਡਾ ਪਾ ਲਓ ਜਾਂ ਚੌਲਾਂ ਦੀ ਕਿਣਕੀ ਪਾ ਲਓ।
ਹੂੰ
ਤਾਰਾ ਮੀਰਾ ਸਭ ਤੋਂ ਵਧੀਆ ਚੀਜ਼ ਆ ਇਹ ਸਰਦੀਆਂ 'ਚ ਪਸ਼ੂਆਂ ਲਈ, ਠੀਕ ਆ।
ਨਹੀਂ, ਤਾਰਾ ਮੀਰਾ ਪੂਰਾ ਵਧੀਆ।
2 ਕਿਲੋ ਕੁਆਂਟਲ ਦੇ ਵਿੱਚ 2 ਕਿਲੋ ਮੇਥੇ 2 ਕਿਲੋ, ਨਮਕ 1 ਕਿਲੋ, ਮਿੱਠਾ ਸੋਡਾ 250 ਗ੍ਰਾਮ।
ਹਾਂ, 2 ਕਿਲੋ ਬਹੁਤ ਆ। ਹਾਂ,
ਇਹ ਸਾਰੀਆਂ ਚੀਜ਼ਾਂ ਦੇ ਇੱਧਰਲੇ ਪਾਸੇ ਰੇਟ ਲਿਖੇ ਹੋਏ ਨੇ। ਇਹਨਾਂ ਚੋਂ 10 ਰੁਪਏ ਕੋਈ ਚੀਜ਼ ਵੱਧ ਵੀ ਹੋ ਸਕਦੀ ਆ, 10 ਰੁਪਏ ਕੋਈ ਘੱਟ ਵੀ ਹੋ ਸਕਦੀ ਆ।
ਕੋਈ ਘੱਟ ਵੀ ਹੋ ਸਕਦਾ।
ਵੀ ਮਤਲਬ ਕਿ ਇਹਨਾਂ ਦਾ ਸਾਰਿਆਂ ਦਾ ਜੋੜ ਕਰਕੇ ਤੁਸੀਂ ਆਪਦੀਆਂ ਅੱਖਾਂ ਦੇ ਨਾਲ, ਆਪਦੇ ਹੱਥਾਂ ਦੇ ਨਾਲ ਆਹ ਚੀਜ਼ਾਂ ਪਵਾ ਕੇ ਤੁਸੀਂ ਦਾਣਾ ਤਿਆਰ ਕਰੋਗੇ।
ਜਾਣੀ ਦੀ ਪਿਹਾ ਕੇ ਆਪ ਲਿਆਉਣਾ ਹੈ।
ਹਾਂ, ਪੈਸੇ ਪਤਾ ਕਿੰਨੇ ਲੱਗਣਗੇ?
ਹਾਂ,
2940 ਰੁਪਏ ਲੱਗਣਗੇ।
ਕਮਾਂਟਲ ਤੇ।
ਹਾਂ, ਇਹਦੇ ਵਿੱਚ 100 ਰੁਪਿਆ ਪਿਹਾਈ ਪਾਲਾ, 3100 ਰੁਪਿਆ ਹੋ ਗਿਆ।
ਹੂੰ ਹੂੰ
ਹੁਣ ਆਪਾਂ ਮੇਰੇ ਭਰਾ ਵਿੱਚ ਕੀ ਕਰਦੇ ਨੇ, ਚੱਕੀ ਤੇ ਜਾਂਦੇ ਨੇ ਬਈ ਗੱਟਾ ਲੱਦ ਦੇ, ਕਿੰਨੇ ਦਾ?
ਹਾਂ ਹੂੰ
1400 ਦਾ। ਜੇ ਇਦੂ ਵਧੀਆ ਲੈਣਾ 1500 ਦਾ, ਜੇ ਇਦੂ ਵਧੀਆ ਲੈਣਾ 1600 ਦਾ।
ਹੂੰ ਹਾਂ।
ਯਾਰ ਉਹ 1600 ਵਾਲੇ 'ਚ ਵੀ ਗੰਦਮੰਦੀ ਹੁੰਦਾ ਆ। ਤੁਸੀਂ ਅੱਖਾਂ ਦੇ ਸਾਹਮਣੇ ਆਪਦੇ ਹੱਥਾਂ ਨਾਲ ਚੀਜ਼ਾਂ ਪਵਾਓਗੇ, ਮਲਾਈ ਵਰਗਾ ਦੁੱਧ, ਤੇ ਦੁੱਧ ਘੱਟੋ ਘੱਟ ਆਹ ਸੱਜਰ ਸੂਈ ਨੂੰ ਮੈਂਸ ਨੂੰ ਪੈ ਜੇ ਨਾ 13 ਤੋਂ 14 ਲੀਟਰ ਦੁੱਧ ਜੂਗੀ।
ਪਤਾ ਕੀ ਆ harinder, ਜਿੰਨੀਆਂ ਚੀਜ਼ਾਂ ਤੂੰ ਹੁਣੇ ਚ ਗਿਣਿਆਤੀਆਂ, ਇੰਨੀਆਂ ਚੀਜ਼ਾਂ ਤਾਂ ਕੋਈ ਪਾਉਂਦਾ ਨਹੀਂ।
ਹਾਂ, ਪਾਉਂਦਾ ਨਹੀਂ।
ਅਗਲਾ ਵੱਧ ਤੋਂ ਵੱਧ ਮੱਕੀ, ਗੁੱਲੀ ਡੰਡਾ, ਕਣਕ।
ਗੁੱਲੀ ਡੰਡਾ ਬਸ ਬਸ।
ਪਤਾ ਕੀ ਆ, ਇੰਨੀਆਂ ਚੀਜ਼ਾਂ ਦਾ ਜੇ ਬੰਦੇ ਨੂੰ ਰਲਾ ਕੇ ਦਿੱਤੀਆਂ ਜਾਣ ਨਾ, ਬੰਦਾ ਵੀ 60 ਸਾਲ ਦਾ, 40 ਸਾਲ ਦਾ ਹੋ ਕੇ ਬੜਕਾ ਮਾਰਨ ਲੱਗ ਜੂ।
ਹਾਂ ਹਾਂ, ਉਹਨੂੰ ਆਪਣੀ ਆਪ ਆਪਣੀਆਂ ਖੁਰਾਕਾਂ ਦਿੱਤੀਆਂ ਜਾਣ।
ਹਾਂ,
ਤੇ ਲੈ ਵੀ ਭਰਾਵੋ, ਸਾਡਾ ਵੀਡੀਓ ਬਣਾਉਣ ਦਾ ਮਕਸਦ ਕਿਸੇ ਨੂੰ ਨਿੰਦਣਾ ਨਹੀਂ ਹੈਗਾ ਵੀ ਅਸੀਂ ਚੱਕੀਆਂ ਵਾਲਿਆਂ ਨੂੰ ਨਿੰਦਦੇ ਆ, ਤੇ ਨਾ ਅਸੀਂ ਫੀਡ ਫੈਕਟਰੀ ਨੂੰ ਵੀ ਭਾਈ ਹੁਣ ਆਪਾਂ ਨੂੰ ਤਾਂ ਨਹੀਂ ਪਤਾ, ਆਪਾਂ ਜਾ ਕੇ ਚੱਕਣਾ ਗੱਟਾ ਲੱਦ ਲਿਆਉਣਾ ਤੇ ਉਧਰੋਂ ਫੀਡ ਦਾ ਗੱਟਾ ਲੱਦ ਲਿਆਉਣਾਗਾ।
ਨਾ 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 ਨਾ। ਹੂੰ ਹਾਂ,
ਤੇ ਆਹ ਚੀਜ਼ ਤੁਸੀਂ ਆਪਦੇ ਕੋਲੇ ਖੜ ਕੇ ਤਿਆਰ ਕਰਾ ਸਕਦੇ ਹੋ। ਸਿਰਫ ਤੁਸੀਂ 3100 ਰੁਪਏ ਦੇ ਵਿੱਚ ਕੁਆਂਟਲ ਦਾਣਾ ਤਿਆਰ ਕਰ ਸਕਦੇ ਹੋ। ਇੱਕ ਬੋਰੀ ਦਾ ਰੇਟ ਰਹਿ ਗਿਆ 1550 ਰੁਪਏ। ਤੇਰਾ ਬਾਈ ਫੈਟ ਬਾਈ ਮੱਝਾਂ ਦੇਖੀ ਤੂੰ, ਨਾਲੇ ਨਰੋਈਆਂ ਹੋਣਗੀਆਂ, ਟਾਈਮ ਸਿਰ ਤੇ ਬਿੱਗ ਸਿਰ ਵੀ ਰਹਿਣਗੀਆਂ।
ਨਾਲੇ ਤਾਂ harinder ਇਹਦੇ ਨਾਲ ਫੈਂਟ ਵਧੀਆ ਆਊਗੀ, ਨਾਲੇ ਮੱਝ ਦਾ ਦੁੱਧ ਵਧੂਗੀ। ਹਾਂ, ਵਧਣਗੀਆਂ। ਹਾਂ, ਹੋਣਗੀਆਂ ਜਦੋਂ ਸਮਾਨ ਇਹਨਾਂ ਦਿੱਤਾ।
ਤੇ ਹਾਂ, ਵੱਧ ਤੋਂ ਵੱਧ ਵੀਡੀਓ ਨੂੰ ਕਰ ਦਿਓ ਸ਼ੇਅਰ, ਕਿਸਾਨ ਭਰਾਵਾਂ ਤੱਕ ਪਹੁੰਚਾ ਦਿਓ। ਜਿਹੜੇ ਮੱਝਾਂ ਛੱਡਣ ਤੱਕ ਫਿਰਦੇ ਸੀ ਉਹਨਾਂ ਨੂੰ ਆਹ ਫਾਰਮੂਲਾ ਦਿਖਾ ਦਿਓ, ਉਹ ਕਦੇ ਮੱਝਾਂ ਨਹੀਂ ਛੱਡਦੇ। ਧੰਨਵਾਦ।